ਜਿਹੜਾ ਪਿਛਲੇ ਦਿਨ ਜਿਹੜਾ ਮੇਰਾ ਸੈਂਪਲ ਭਰੋਇਆ ਪਨੀਰ ਦਾ ਬਹੁਤ ਚੰਗਾ ਸਰਕਾਰ ਨੇ ਕੰਮ ਕੀਤਾ ਜਿਹੜਾ ਇਹਦੇ ਤੇ ਧਿਆਨ ਦੇਣਾ ਸ਼ੁਰੂ ਕੀਤਾ ਸਰਕਾਰ ਨੇ ਪਨੀਰ ਦੇ ਸੈਂਪਲ ਭਰਨ ਵਾਸਤੇ ਮੈਂ ਬਹੁਤ ਕੁਝ ਵੀ ਆ ਤੇ ਮੈਂ ਥੋੜਾ ਨਰਾਜ਼ ਵੀ ਆ ਹੁਣ ਪੂਰਾ ਐਡਰੈਸ ਬੋਲੋ ਜਿੱਥੇ ਇਹ ਜਿੱਥੇ ਬਣਦਾ ਪਈ ਫਿਰ ਥੋੜਾ ਜਿਹਾ ਸਾਨੂੰ ਮੰਲਵਾ ਲਈਏ ਮਨਤੁਰ ਘਟੇ ਇਹ ਹੈ ਕਿ ਕਿ ਕ ਮੰਲਵਾ ਗਾ ਹੈ ਨਹਿਰ ਪੰਡਰ ਮੰਨ ਸਰ ਮੇਰਾ ਸੈਂਪਲ ਭਰਨਾ ਸ਼ੁਰੂ ਕੀਤਾ ਉਹਨਾਂ ਨੇ ਮੈਨੂੰ ਜ਼ਰੂਰੀ ਨਹੀਂ ਸਮਝਿਆ ਵੀ ਉੱਥੇ ਮਾਲਕ ਨੂੰ ਬੁਲਾਈਏ ਮੇਰੇ ਤੋਂ 30 ਕਿਲੋਮੀਟਰ ਸਾਰਾ ਇੱਥੋਂ 20 ਕਿਲੋਮੀਟਰ ਦੇ ਕਰੀਬ ਸੀਗੇ ਮੇਰਾ ਪਲਾਨ ਉੱਥੋਂ ਮੈਨੂੰ ਫੋਨ ਕਰਦੇ ਉੱਥੇ ਸੱਦ ਲੈਂਦੇ ਤੇ ਮੈਂ ਉਹਨਾਂ ਨੂੰ ਦੱਸ ਦਿੰਦਾ ਕਿਹੜੇ ਪੈਰਾਮੀਟਰ ਦੇ ਨਾਲ ਆਪਾਂ ਕਿਹੜੇ ਤਰੀਕੇ ਨਾਲ ਪਨੀਰ ਨੂੰ ਤਿਆਰ ਕਰਨਾ ਹੈ ਤੇ ਪਨੀਰ ਵੇਚਣਾ ਕਿ ਕਿਸ ਰੇਟ ਤੇ ਦੇਣਾ ਅਸਲ ਸਹੀ ਦੱਸਣਾ ਮੈਨੂੰ 250 ਪਰ ਕੇ ਅੱਛਾ ਚਲੋ 250 ਪਰ ਪਲੀਜ਼ ਦਾ ਸੈਂਪਲ ਲਾਓ ਹਾਂਜੀ ਉਹਨਾਂ ਦੀ ਗੱਲ ਸਹੀ ਆ ਜੀ ਉਹ ਦੁੱਧ 60 ਦੇ ਖਰੀਦਦੇ ਆ 50 ਰੁਪਏ ਦੁੱਧ ਦਾ ਰੇਟ ਆ ਦੇਖੋ ਘਰਾਂ 'ਚ ਤੇ ਇਹੀ ਰੇਟ ਵੇਚਦਾ ਦੁੱਧ ਭੋਲੇ-ਭਾਲੇ ਲੋਕੀ ਨੇ ਉਹਨਾਂ ਨੂੰ 60 ਦੇ ਵੀ ਮਿਲਦਾ 70 ਵੀ ਮਿਲਦਾ 60 ਵੀ ਕਿਉਂਕਿ ਹਰ ਕੁਝਲੇ ਦਿਨਾਂ ਜੀ ਮੇਰਾ ਸੈਂਪਲ ਭਰੋਇਆ ਪਨੀਰ ਦਾ ਬਹੁਤ ਚੰਗਾ ਸਰਕਾਰ ਨੇ ਕੰਮ ਕੀਤਾ ਜਿਹੜਾ ਇਹਦੇ 'ਚ ਧਿਆਨ ਦੇਣਾ ਸ਼ੁਰੂ ਕੀਤਾ ਸਰਕਾਰ ਨੇ ਪਨੀਰ ਦੇ ਸੈਂਪਲ ਭਰਨ ਵਾਸਤੇ ਮੈਂ ਬਹੁਤ ਖੁਸ਼ ਵੀ ਆ ਤੇ ਮੈਂ ਥੋੜਾ ਨਾਰਾਜ਼ ਵੀ ਆ ਤੇ ਚਲੋ ਤੁਸੀਂ ਆਏ ਤੁਹਾਨੂੰ ਦੱਸਦੇ ਆਪਾਂ ਸਾਰਾ ਅੱਜ ਜੀ ਸਾਜ ਜੀ ਤੋਂ ਮੇਰਾ ਸੈਂਪਲ ਪਰਣਾ ਸ਼ੁਰੂ ਕੀਤਾ ਉਹਨਾਂ ਨੇ ਮੈਨੂੰ ਜ਼ਰੂਰੀ ਨਹੀਂ ਸਮਝਿਆ ਵੀ ਉੱਥੇ ਮਾਲਕ ਨੂੰ ਬੁਲਾਈਏ ਮੇਰੇ ਤੋਂ 30 ਕਿਲੋਮੀਟਰ ਸਾਰਾ ਇੱਥੋਂ 20 ਕਿਲੋਮੀਟਰ ਦੇ ਕਰੀਬ ਸੀਗੇ ਮੇਰਾ ਪਲਾਂਟ ਉੱਥੋਂ ਮੈਨੂੰ ਫੋਨ ਕਰਦੇ ਉੱਥੇ ਸੱਦ ਲੈਂਦੇ ਤੇ ਮੈਂ ਉਹਨਾਂ ਨੂੰ ਦੱਸ ਦਿੰਦਾ ਕਿਹੜੇ ਪੈਰਾਮੀਟਰ ਦੇ ਨਾਲ ਆਪਾਂ ਕਿਹੜੇ ਤਰੀਕੇ ਨਾਲ ਪਨੀਰ ਨੂੰ ਤਿਆਰ ਕਰਨੇ ਆ ਹਾਂ ਜੀ ਉਹਨਾਂ ਦੀ ਗੱਲ ਸਹੀ ਆ ਜੀ ਉਹ ਦੁੱਧ 60 ਰੁਪਏ ਵਿੱਚ ਖਰੀਦਦੇ ਆ 50 ਰੁਪਏ ਦੁੱਧ ਦਾ ਰੇਟ ਆ ਦੇਖੋ ਘਰਾਂ 'ਚ ਤੇ ਇਹੀ ਰੇਟ ਵੇਚਦਾ ਦੁੱਧ ਭੋਲੇ-ਭਾਲੇ ਲੋਕੀ ਨੇ ਉਹਨਾਂ ਨੂੰ 60 ਰੁਪਏ ਵੀ ਮਿਲਦਾ 70 ਵੀ ਮਿਲਦਾ 60 ਵੀ ਕਿਉਂਕਿ ਹਰ ਘਰ ਦੇ ਵਿੱਚ ਮਸ਼ੀਨ ਨਹੀਂ ਹੈਗੀ ਦੁੱਧ ਚੈੱਕ ਕਰਨ ਵਾਲੀ ਸਰ ਜਦੋਂ ਅਸੀਂ ਇਹ ਦੁੱਧ ਖਰੀਦਨੇ ਆ ਆਪਾਂ ਦੁੱਧ ਨੂੰ ਚੈੱਕ ਕਰਕੇ ਫੇਰ ਖਰੀਦਨੇ ਆ ਦੁੱਧ ਦੀ 2 ਫੈਂਡ ਵੀ ਆਂਦੀ ਆ ਦੁੱਧ ਦੀ 3.0 ਫੈਂਡ ਵੀ ਹੁੰਦੀ ਆ 3.5 ਵੀ 10 ਫੈਂਟ ਤੱਕ ਦੁੱਧ ਜਿਹੜੀ ਆ ਦੁੱਧ ਦੀ ਖਰੀਦ ਆਪਾਂ ਕਰਦੇ ਆ ਰਹੀ ਗੱਲ ਜਿਹੜਾ 60 ਕਿਲੋ ਦੁੱਧ ਵਾ ਉਹ 50 ਕਿਲੋ ਦੁੱਧ ਵਾ ਉਹ ਅਖਰੀ ਸਰਕਾਰਾਂ ਜਦੇ ਇਹੀ ਰੇਟ ਵਿਗਦਾ ਪਰ ਜਿਹੜੇ ਡੇਰੀ ਪਲਾਂਟ ਵਾਲੇ ਨੇ ਦੁੱਧ ਖਰੀਦਣਾ ਚਾਹੇ ਕਿ ਅਮੂਲ ਨੇ ਖਰੀਦਣਾ ਚਾਹੇ ਵੇਰ ਕਨੇ ਖਰੀਦਣਾ ਉਹਨਾਂ ਨੇ ਦੁੱਧ ਦੀ ਕੀਮਤ ਫੈਂਟ ਦੇਖ ਕੇ ਫੇਰ ਹੀ ਦੇਣੀ ਆ ਦੁੱਧ ਵਿੱਚ ਦੋ ਚੀਜ਼ਾਂ ਹੁੰਦੀਆਂ ਸਰ ਜੀ ਇੱਕ ਹੁੰਦਾ ਉਹਦੇ ਵਿੱਚ ਪਟੀਨ ਇੱਕ ਹੁੰਦਾ ਕਿਓ ਹੁਣ ਜਿਹੜਾ 70 ਫੈਂਡ ਦਾ ਦੁੱਧ ਹੈ ਉਹਦਾ ਤਾਂ ਸਰ ਪਨੀਰ ਬਣਾਣਾ ਨਹੀਂ ਕਿਸੇ ਨੇ ਉਹਦੇ ਵਿੱਚੋਂ ਆਪਾਂ کریم ਕੱਢਣੀ ਆ ਫਿਰ ਆਪਣਾ ਕਿਉ ਬੰਨਣਾ ਉਹਦੇ ਵਿੱਚੋਂ کریم ਸਾਰੀ ਕੱਢਣੀ ਆ ਜਾਂ ਕੱਢਣੀ ਆ ਅੱਧੀ ਉਹ ਪੈਰਾਮੀਟਰ ਦੇ ਹਿਸਾਬ ਨਾਲ ਜੋ ਆਪਾਂ ਪਨੀਰ ਦੀ ਪੈਰਾਮੀਟਰ ਰੱਖਣੀ ਆ ਅਸੀਂ ਉਹ ਤਰੀਕੇ ਨਾਲ ਆਪਾਂ ਪਨੀਰ ਬਣਾਨੇ ਆ ਪਨੀਰ ਬੰਨਦਾ ਸਰ ਜੀ ਦੋ ਤਰ੍ਹਾਂ ਦਾ ਉਹ ਮੈਂ ਤੁਹਾਨੂੰ ਜਾਗ ਰੂਪ ਕਰਨਾ ਕਿੱਦਾਂ ਬੰਨਦਾ ਜਿਹੜਾ ਦੁੱਧ 7 ਫੈਂਡ ਦਾ ਜਾਂ 8 ਫੈਂਡ ਦਾ ਵਾ ਸਰ ਉਹਦੀ ਕਰੀਮ ਕੱਢ ਕੇ ਉਹਦੀ 3 ਫੈਂਡ ਜਾਂ ਉਹਦੀ 2.5 ਫੈਂਡ ਦਾ ਦੁੱਧ ਕਰਕੇ 1000 ਕਿਲੋ ਜਾਂ ਜਿੰਨਾ ਵੀ ਦੁੱਧ ਆਂਦਾ ਪਲਾਂਟ ਦੇ ਵਿੱਚ ਜਿੱਦਾਂ ਜਿੱਦਾਂ ਕਿਸੇ ਦੀ ਸੇਲ ਹੈ ਪਨੀਰ ਦੀ ਜਾਂ ਦਹੀਂ ਦੀ ਜਾਂ ਕਿਦਾਂ ਦੀ ਸੇਲ ਉਹ ਤਰੀਕੇ ਨਾਲ ਆਪਾਂ ਦੁੱਧ ਮਤਲਬ ਕਿ ਪੈਰਾਮੀਟਰ ਬਣਾ ਕੇ ਉਹਨੂੰ ਫੈਂਡ ਲਗਾ ਕੇ ਉਹਦੀ ਗ੍ਰੈਵਿਟੀ ਚੈੱਕ ਕਰਕੇ ਉਹਦਾ ਫਿਰ ਆਪਾਂ ਪੈਸਚਰਾਈਜ਼ਰ ਦੇ ਨਾਲ ਦੁੱਧ ਨੂੰ ਗਰਮ ਕਰਨੇ ਆ ਉਹਦੇ ਵਿੱਚ ਜਿਹੜੇ ਬੈਕਟੀਰੀਆ ਸਰ ਹੁੰਦੇ ਆ ਉਹ ਖਤਮ ਹੋ ਜਾਂਦੇ ਆ ਪਨੀਰ ਦੇ ਜਿਹੜੇ ਬੈਕਟੀਰੀਆ ਨੇ ਉਹ ਸਾਰੇ ਖਤਮ ਹੋ ਜਾਂਦੇ ਆ ਦੁੱਧ ਦੇ ਤੇ ਉਹ ਆਪਾਂ ਫਿਰ ਉਹਦਾ ਪਨੀਰ ਤਿਆਰ ਕਰਨੇ ਇੱਕ ਬੰਦਾ 2.5 ਫੈਂਡ ਦਾ ਇੱਕ ਬੰਦਾ 5 ਫੈਂਡ ਦਾ ਤੁਸੀਂ ਕਿਹੜਾ ਬਣਾਉਂਦੇ ਐਸਾ ਦੋਨੋਂ ਸਾਨੂੰ ਬਣਾਣੇ ਪੈਂਦੇ ਨੇ ਜਿਹੜੇ ਉਹ ਰੂਪ ਲਾਇਏ ਵੀ ਨਕਲੀ ਪਨੀਰ ਆ ਤੁਹਾਨੂੰ ਕੀ ਰੋਚਾ ਸਰ ਮੇਰੇ ਤੇ ਜਿੰਨਾ ਚਿਰ ਰਿਪੋਰਟ ਨਹੀਂ ਆਂਦੀ ਉਹਨਾਂ ਚ ਕਿਤੇ ਮੈਨੂੰ ਨਕਲੀ ਕਹਿੰਦਾ ਇਹਨਾਂ ਨੂੰ ਹੱਕ ਦਾ ਨਹੀਂ ਬੰਦਾ ਫੈਲੋ ਦੀ ਰਿਪੋਰਟ ਦੇਖ ਲੈਣ ਤਾਂ ਫੇਰ ਉਹਨੂੰ ਮੇਰੇ ਤੇ ਕੋਈ ਇਨਜਾਮ ਜੇ ਕੋਈ ਕਾਰਵਾਈ ਬੰਦੀ ਮੇਰੇ ਤੇ ਕਰ ਨਹੀਂ ਦਨ। ਜੀ ਤੁਹਾਡਾ ਤੁਹਾਨੂੰ ਲੱਗਦਾ ਕੋਈ ਸਹੀ ਸੀ ਇਹਦੇ ਪਰ ਤੁਸੀਂ ਜਿਵੇਂ ਕਰਦੀ ਗੱਲ ਸਹੀ ਹੈ ਬੰਦ ਲਾਓ। ਸਰ ਦੇਖੋ ਮੈਂ ਬਰਫ਼ ਬਾਹਰੋਂ ਦੇ ਖਰੀਦਦਾ ਨਹੀਂ। ਜਿਹੜਾ ਮੇਰਾ ਜਦੋਂ ਮੈਨੂੰ ਫੂਡ ਸੇਫਟੀ ਆਲਾ ਮੈਨੂੰ ਸੈਲੀਗੇਟ ਦਿੱਤਾ ਮੈਂ ਸਰੋਂ ਦੀ ਪਹਿਲਾਂ ਪਾਣੀ ਦੀ ਟੈਸਟਿੰਗ ਕਰਾਈ ਆਪਣੇ ਪਲਾਂਟ ਦੀ। ਫੇਰ ਸਰ ਜਦੋਂ ਮੈਂ ਬਰਫ਼ ਜਮਾਨਾ ਵਾਂ ਮੈਂ ਪੈਚਰਾਈਜ਼ਡ ਪਾਣੀ ਨੂੰ ਕਰ ਲੈਣਾ। ਪੈਚਰਾਈਜ਼ ਕਰਕੇ ਮੈਂ ਉਹਦੀ ਬਰਫ਼ ਜਮਾਨਾ ਤੇ ਫੇਰ ਮੈਂ ਪਨੀਰ ਨੂੰ ਲਾਣਾ। ਪਟਾਈ ਤੇਨ ਫੈਨ ਦਾ ਦੁੱਧ ਜਿਹੜਾ ਖਰੀਦਨੇ ਆ ਨਾ ਅਸੀਂ ਉਹਦਾ ਉਹਦਾ ਵੀ ਪਨੀਰ ਬਣਾਉਨੇ ਆ ਸਰ ਉੱਚ ਕੋਈ ਪਾਪ ਨਹੀਂ ਹੈਗਾ ਜੇ ਉਹਦਾ ਕੋਈ ਪਾਪ ਆ ਤਾਂ ਅਸੀਂ ਬਾਰ-ਬਾਰ ਕਰਾਂਗੇ ਪਟਾਈ ਫੈਨ ਦਾ ਜੇ ਮੇਰੇ ਪਨੀਰ ਦੇ ਵਿੱਚੋਂ ਸਰ ਸੈਂਪਲ ਜਿਹੜਾ ਭਰਿਆ ਵਾ ਜੇ ਕੋ ਮੇਰੇ ਪਨੀਰ ਦੇ ਵਿੱਚੋਂ ਕੋ ਰਫਾਈਨ ਕੋਈ ਫਾਰਮਲ ਕੋਈ ਇਦਾਂ ਦੀ ਗਲਤ ਚੀਜ਼ ਨਿਕਲਦੀ ਆ ਮੈਨੂੰ ਚਾਉਂ ਚ ਖਲਾੜ ਕੇ ਸਰ ਗੋਲੀ ਮਾਰ ਦਿਓ ਮੈਨੂੰ ਕਬੂਲ ਆ ਮੈਂ ਆਪਣੇ ਬੇ